ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਗੁਰਵਿੰਦਰ ਦੀ ਮਾਂ ਗੁਰਵਿੰਦਰ ਨਾਲ ਫੋਨ ਤੇ ਗੱਲ ਕਰ ਰਹੀ ਸੀ। ਉਹ ਕਹਿ ਰਿਹਾ ਸੀ ਕਿ ਮੰਮੀ, ਜਦੋਂ ਮੈਂ ਤੈਨੂੰ ਕਿਹਾ ਕਿ ਮੈਨੂੰ ਐਤਵਾਰ ਦੇ ਦਿਨ ਹੀ ਫੋਨ ਕਰਿਆ ਕਰ, ਕਿਸੇ ਹੋਰ ਦਿਨ ਨਹੀਂ, ਤੂੰ ਫੇਰ ਵੀ ਕਿਸੇ ਵੀ ਦਿਨ ਕਰ ਦਿੰਦੀ ਹੈਂ। ਮੇਰੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਮੈਂ ਤੇਰੇ ਨਾਲ ਫੋਨ ਤੇ ਗੱਲ ਕਰਦਾ ਰਹਾਂ। ਤੂੰ ਤਾਂ ਸਾਰਾ ਦਿਨ ਘਰੇ ਬੈਠੀ ਰਹਿੰਦੀ ਹੈਂ, ਤਾਂ ਜਦੋਂ ਦਿਲ ਕਰਦਾ ਉੱਠ ਕੇ ਫੋਨ ਕਰ ਲੈਂਦੀ ਹੈਂ। ਇਸ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਵੀ ਵਿਹਲਾ ਹੋਵਾਂਗਾ। ਦੱਸ ਕਿਸ ਲਈ ਫੋਨ ਕੀਤਾ ਸੀ? ਤਾਂ ਉਸਦੀ ਮਾਂ ਚਿਤਨ ਕੌਰ ਕਹਿਣ ਲੱਗੀ, ਪੁੱਤ, ਤੇਰੇ ਪਾਪਾ ਦੀ ਸਿਹਤ ਠੀਕ ਨਹੀਂ ਹੈ। ਹਫ਼ਤਾ ਹੋ ਗਿਆ, ਇੱਥੇ ਇੱਕ ਡਾਕਟਰ ਨੂੰ ਬੁਲਾ ਕੇ ਦਿਖਾਇਆ ਸੀ, ਪਰ ਕੁਝ ਖਾਸ ਫਰਕ ਨਹੀਂ ਪਿਆ। ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ। ਮੈਂ ਸੋਚਿਆ ਗੁਰਵਿੰਦਰ ਨੂੰ ਫੋਨ ਕਰਕੇ ਦੱਸ ਦਿੰਨੇ ਆਂ ਕਿ ਉਹ ਆਪਣੇ ਪਾਪਾ ਨੂੰ ਕਿਸੇ ਚੰਗੇ ਹਸਪਤਾਲ ਵਿੱਚ ਦਿਖਾ ਦੇਵੇਗਾ। ਪੁੱਤ, ਤੂੰ ਟਾਈਮ ਕੱਢ ਕੇ ਘਰ ਆ ਜਾ ਤੇ ਆਪਣੇ ਪਾਪਾ ਨੂੰ ਕਿਸੇ ਵਧੀਆ ਡਾਕਟਰ ਨੂੰ ਦਿਖਾ ਦੇ। ਉਹ ਕਹਿਣ ਲੱਗਿਆ, ਮੰਮੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈ, ਮੈਂ ਬਹੁਤ ਬਿਜ਼ੀ ਹਾਂ, ਤੂੰ ਸੁਖਪਾਲ ਨਾਲ ਗੱਲ ਕਰ ਲੈ, ਉਹ ਦੁਕਾਨ ਤੇ ਹੀ ਬੈਠਦਾ ਹੈ, ਇੱਕ ਦਿਨ ਦੀ ਛੁੱਟੀ ਕਰਕੇ ਪਾਪਾ ਨੂੰ ਹਸਪਤਾਲ ਦਿਖਾ ਆਏਗਾ। ਗੁਰਵਿੰਦਰ ਦੀ ਗੱਲ ਸੁਣ ਕੇ ਚਿਤਨ ਕੌਰ ਉਦਾਸ ਹੋ ਗਈ। ਉਸ ਨੂੰ ਉਦਾਸ ਹੋਈ ਦੇਖ ਕੇ ਹਰਬੰਸ ਸਿੰਘ ਕਹਿਣ ਲੱਗਾ, ਮਨ੍ਹਾ ਕਰ ਦਿੱਤਾ ਗੁਰਵਿੰਦਰ ਨੇ? ਤਾਂ ਚਿਤਨ ਕੌਰ ਉਹਨੂੰ ਕਹਿੰਦੀ ਹੈ, ਤੁਸੀਂ ਚਿੰਤਾ ਨਾ ਕਰੋ, ਮੈਂ ਆਪਣੇ ਦੋਨਾਂ ਪੁੱਤਾਂ ਵਿੱਚੋਂ ਕਿਸੇ ਨਾ ਕਿਸੇ ਨੂੰ ਜ਼ਰੂਰ ਬੁਲਾ ਲਵਾਂਗੀ ਤੇ ਤੈਨੂੰ ਉਹ ਵਧੀਆ ਹਸਪਤਾਲ ਵਿੱਚ ਦਿਖਾ ਦੇਣਗੇ ਤੇ ਤੂੰ ਠੀਕ ਹੋ ਜਾਵੇਂਗਾ। ਦੋ ਪੁੱਤ ਨੇ ਆਪਣੇ, ਅੱਜ ਦੀ ਰਾਤ ਕੱਟ ਲੈ, ਦੋਨਾਂ ਵਿੱਚੋਂ ਇੱਕ ਨੂੰ ਆਪਾਂ ਬੁਲਾ ਲਵਾਂਗੇ। ਹਰਬੰਸ ਸਿੰਘ ਦਾ ਬੁਖਾਰ 103 ਤੋਂ ਵੀ ਉੱਪਰ ਸੀ। ਚਿਤਨ ਕੌਰ ਉਸ ਨੂੰ ਡਾਕਟਰ ਵੱਲੋਂ ਦਿੱਤੀ ਹੋਈ ਦਵਾਈ ਦੇ ਦਿੰਦੀ ਹੈ ਤੇ ਦਵਾਈ ਲੈ ਕੇ ਉਹ ਸੌਂ ਜਾਂਦਾ ਹੈ। ਪਰ ਚਿਤਨ ਕੌਰ ਨੂੰ ਹਰਬੰਸ ਦੀ ਵਿਗੜਦੀ ਸਿਹਤ ਕਰਕੇ ਨੀਂਦ ਨਹੀਂ ਸੀ ਆ ਰਹੀ। ਉਹ ਆਪਣੇ ਛੋਟੇ ਪੁੱਤ ਜਸਕਰਨ ਨੂੰ ਫੋਨ ਲਗਾਉਂਦੀ ਹੈ ਤੇ ਉਹ ਫੋਨ ਚੱਕਦੇ ਹੀ ਉਸਨੂੰ ਵੱਢ ਖਾਣ ਵਾਲਿਆਂ ਵਾਂਗ ਪੈਂਦਾ ਤੇ ਕਹਿੰਦਾ ਕਿ ਮੰਮੀ, ਇਹ ਕੋਈ ਟਾਈਮ ਹੈ ਫੋਨ ਕਰਨ ਦਾ? ਰਾਤ ਦੇ 11 ਵੱਜ ਪਏ ਐ। ਸਾਰੇ ਦਿਨ ਦੇ ਥੱਕੇ ਆਂ, ਤੇਰੇ ਫੋਨ ਦੀ ਬੈਲ ਸੁਣ ਕੇ ਮੇਰਾ ਮੁੰਡਾ ਸੁੱਤਾ ਪਿਆ ਉੱਠ ਗਿਆ। ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਰਾਤ ਨੂੰ ਫੋਨ ਨਾ ਕਰਿਆ ਕਰ। ਜਸਕਰਨ ਦੀ ਗੱਲ ਸੁਣ ਕੇ ਪਹਿਲਾਂ ਉਹ ਚੁੱਪ ਹੋ ਗਈ ਤੇ ਫਿਰ ਕਹਿੰਦੀ, ਪੁੱਤ, ਜ਼ਰੂਰੀ ਗੱਲ ਸੀ, ਇਸ ਲਈ ਤੈਨੂੰ ਫੋਨ ਕੀਤਾ ਹੈ ਤੇ ਤੇਰੇ ਪਾਪਾ ਜੀ ਦੀ ਸਿਹਤ ਬਹੁਤ ਖਰਾਬ ਹੈ। ਤੂੰ ਇੱਕ ਦੋ ਦਿਨ ਦੀ ਛੁੱਟੀ ਲੈ ਕੇ ਘਰ ਆ ਜਾ ਤੇ ਆਪਣੇ ਪਾਪਾ ਨੂੰ ਕਿਸੇ ਵਧੀਆ ਡਾਕਟਰ ਨੂੰ ਦਿਖਾ ਦੇ। ਮੈਂ ਇੱਥੇ ਨੇੜੇ ਦੇ ਹਸਪਤਾਲ ਵਿੱਚ ਦਿਖਾਇਆ ਹੈ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ, ਮੇਰਾ ਦਿਲ ਘਬਰਾਈ ਜਾਂਦਾ ਹੈ। ਜਸਕਰਨ ਕਹਿੰਦਾ, ਓ ਮਾਂ, ਇੰਨੀ ਛੋਟੀ ਜਿਹੀ ਗੱਲ ਲਈ ਰਾਤ ਦੇ 11 ਵਜੇ ਫੋਨ ਕਰ ਰਹੀ ਹੈਂ। ਬੁਢਾਪੇ ਵਿੱਚ ਥੋੜ੍ਹੀ ਬਹੁਤ ਸਿਹਤ ਖਰਾਬ ਹੋ ਜਾਂਦੀ ਹੈ। ਪੈਰਾਸੀਟਾਮੋਲ ਦੀ ਗੋਲੀ ਦੇ ਦੇ ਦੋ, ਉਤਰ ਜਾਏਗਾ। ਕਹਿੰਦਾ, ਹੁਣ ਮੈਨੂੰ ਨੀਂਦ ਆ ਰਹੀ ਹੈ, ਤੂੰ ਵੀ ਆਰਾਮ ਨਾਲ ਸੌਂ ਜਾ ਤੇ ਮੇਰੇ ਤੋਂ ਕੱਲ੍ਹ ਨਹੀਂ ਆਇਆ ਜਾਣਾ। ਇੰਨਾ ਕਹਿ ਕੇ ਜਸਕਰਨ ਨੇ ਫ਼ੋਨ ਕੱਟ ਦਿੱਤਾ ਹੈ। ਚਤਿੰਨ ਕੌਰ ਆਪਣੇ ਪੁੱਤ ਦੀ ਗੱਲ ਸੁਣ ਕੇ ਗੁੰਮ-ਸੁੰਮ ਜਿਹੀ ਹੋ ਗਈ। ਹਰਬੰਸ ਸਿੰਘ ਪਹਿਲਾਂ ਹੀ ਦਵਾਈ ਖਾ ਕੇ ਸੌਂ ਚੁੱਕਿਆ ਸੀ, ਪਰ ਚਤਿੰਨ ਕੌਰ ਨੂੰ ਨੀਂਦ ਨਹੀਂ ਸੀ ਆ ਰਹੀ। ਨੀਂਦ ਦੀ ਗੋਲੀ ਦਾ ਵੀ ਉਸ 'ਤੇ ਕੋਈ ਅਸਰ ਨਾ ਹੋਇਆ। ਉਸ ਦਾ ਮਨ ਬੇਚੈਨ ਹੋ ਰਿਹਾ ਸੀ। ਸਾਰੀ ਰਾਤ ਨੂੰ ਨੀਂਦ ਨਹੀਂ ਆਈ। ਸਵੇਰੇ ਹੁੰਦਿਆਂ ਹੀ ਉਹ ਆਪਣੇ ਵੱਡੇ ਮੁੰਡੇ ਗੁਰਵਿੰਦਰ ਦੇ ਫ਼ੋਨ ਦੀ ਉਡੀਕ ਕਰਨ ਲੱਗੀ, ਪਰ ਉਸ ਦਾ ਫ਼ੋਨ ਨਾ ਆਇਆ। ਹਰਬੰਸ ਸਿੰਘ ਦੀ ਸਿਹਤ ਖ਼ਰਾਬ ਹੀ ਹੁੰਦੀ ਜਾ ਰਹੀ ਸੀ। ਔਖੀ-ਸੌਖੀ ਨੇ ਉਸ ਨੇ ਸਵੇਰ ਦਾ ਖਾਣਾ ਬਣਾਇਆ, ਪਰ ਉਸ ਦਾ ਧਿਆਨ ਫ਼ੋਨ ਵੱਲ ਹੀ ਸੀ। ਜਦੋਂ ਦੁਪਹਿਰ ਤੱਕ ਕੋਈ ਫ਼ੋਨ ਨਾ ਆਇਆ ਤਾਂ ਚਤਿੰਨ ਕੌਰ ਨੇ ਆਪ ਹੀ ਆਪਣੇ ਵੱਡੇ ਮੁੰਡੇ ਗੁਰਵਿੰਦਰ ਨੂੰ ਫ਼ੋਨ ਕਰ ਲਿਆ ਤੇ ਕਹਿੰਦੀ ਹੈ, ਤੇਰੇ ਪਾਪਾ ਜੀ ਤੈਨੂੰ ਬਹੁਤ ਯਾਦ ਕਰ ਰਹੇ ਐ, ਉਹਨਾਂ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ। ਉਹ ਤੁਹਾਨੂੰ ਦੋਨਾਂ ਭਰਾਵਾਂ ਨੂੰ ਮਿਲਣ ਦੀ ਜਿੱਦ ਕਰ ਰਹੇ ਹਨ। ਮੈਨੂੰ ਤਾਂ ਬੜੀ ਘਬਰਾਹਟ ਹੋ ਰਹੀ ਹੈ। ਤੁਸੀਂ ਜਲਦੀ ਘਰ ਆਓ, ਆਪਣੇ ਪਾਪਾ ਨੂੰ ਕਿਸੇ ਵਧੀਆ ਹਸਪਤਾਲ ਵਿੱਚ ਦਿਖਾਓ। ਤਾਂ ਅੱਗੋਂ ਗੁਰਵਿੰਦਰ ਕਹਿੰਦਾ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈਂ ਮੰਮੀ, ਤੈਨੂੰ ਤਾਂ ਪਤਾ ਹੈ ਕਿ ਮੈਂ ਬਹੁਤ ਬਿਜ਼ੀ ਆਂ। ਇੱਕ ਹਫ਼ਤਾ ਮੇਰੇ ਕੋਲ ਬਹੁਤ ਕੰਮ ਐ, ਮੈਨੂੰ ਤਾਂ 5 ਮਿੰਟ ਦੀ ਵੀ ਵਿਹਲ ਨਹੀਂ, ਘਰ ਆਉਣਾ ਤਾਂ ਦੂਰ ਦੀ ਗੱਲ ਹੈ। ਤਾਂ ਚਤਿੰਨ ਕੌਰ ਕਹਿੰਦੀ, ਪੁੱਤ ਇਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈਂ ਤੂੰ? ਜੇ ਤੁਸੀਂ ਦੋਨੋਂ ਹੀ ਆਪਣੇ ਪਾਪਾ ਨੂੰ ਡਾਕਟਰ ਨੂੰ ਨਹੀਂ ਦਿਖਾਓਗੇ ਤਾਂ ਮੈਂ ਕਿਸ ਨੂੰ ਕਹਾਂਗੀ? ਜੇ ਤੁਸੀਂ ਆਪਣੇ ਪੁੱਤ ਹੋ ਕੇ ਜ਼ਿੰਮੇਵਾਰੀਆਂ ਤੋਂ ਪੱਲਾ ਝਾੜ ਲਓਗੇ ਤਾਂ ਮੈਂ ਕਿੱਥੇ ਜਾਵਾਂਗੀ? ਬੁਢਾਪੇ ਵਿੱਚ ਸਾਨੂੰ ਆਪਣੇ ਪੁੱਤਰਾਂ ਦੀ ਜ਼ਰੂਰਤ ਹੈ ਤੇ ਤੂੰ ਕਹਿ ਰਿਹਾ ਹੈਂ ਕਿ ਮੈਂ ਇਕੱਲੀ ਸਭ ਦੇਖ ਲਵਾਂ। ਮੇਰੀ ਵੀ ਤਾਂ ਉਮਰ ਹੋ ਪਈ ਐ, ਸਰੀਰ ਸਾਥ ਨਹੀਂ ਦੇ ਰਿਹਾ ਤੇ ਇੰਨਾ ਤੁਰਿਆ ਫਿਰਿਆ ਵੀ ਨਹੀਂ ਜਾਂਦਾ। ਕਿੱਥੇ ਲੈ ਕੇ ਜਾਵਾਂ ਤੇਰੇ ਪਾਪਾ ਨੂੰ? ਕੁਝ ਤਾਂ ਦਿਮਾਗ ਨਾਲ ਸੋਚ। ਚਤਿੰਨ ਕੌਰ ਦੀ ਇਹ ਗੱਲ ਸੁਣ ਕੇ ਗੁਰਵਿੰਦਰ ਗੁੱਸੇ ਹੋਏ ਕਹਿੰਦਾ, ਤਾਂ ਕੀ ਮੰਮੀ ਮੈਂ ਇਕੱਲਾ ਹਾਂ? ਤੇਰਾ ਦੂਜਾ ਪੁੱਤ ਵੀ ਤਾਂ ਹੈ, ਉਹਨਾਂ ਨੂੰ ਫ਼ੋਨ ਕਰਦੇ ਤੇ ਬੁਲਾ ਲੈ। ਹੁਣ ਉਹਨਾਂ ਨੂੰ ਬੁਲਾ ਲੈ, ਬਾਅਦ ਵਿੱਚ ਕਦੇ ਜ਼ਰੂਰਤ ਪਈ ਤਾਂ ਮੈਂ ਆ ਜਾਊਂਗਾ, ਪਰ ਹੁਣ ਮੈਂ ਨਹੀਂ ਆ ਸਕਦਾ। ਉਹ ਕਹਿੰਦਾ, ਮੈਂ ਜਗਦੇਵ ਨੂੰ ਫ਼ੋਨ ਕਰਦਾ ਹਾਂ, ਉਹ ਪਾਪਾ ਨੂੰ ਲੈ ਕੇ ਸ਼ਹਿਰ ਦਿਖਾ ਆਵੇਗਾ। ਜਗਦੇਵ ਅਸਲ ਵਿੱਚ ਬੂਟਾ ਸਿੰਘ ਦਾ ਬੇਟਾ ਹੈ। ਬੂਟਾ ਸਿੰਘ ਹਰਬੰਸ ਸਿੰਘ ਜੀ ਦੇ ਨਾਲ ਉਹਨਾਂ ਦੇ ਖੇਤਾਂ ਵਿੱਚ ਕੰਮ ਕਰਦਾ ਸੀ। ਹੁਣ ਬੂਟਾ ਸਿੰਘ ਬਜ਼ੁਰਗ ਹੋ ਗਿਆ ਸੀ ਤੇ ਹੁਣ ਉਹਨਾਂ ਦਾ ਪੁੱਤ ਜਗਦੇਵ ਹਰਬੰਸ ਸਿੰਘ ਦੇ ਖੇਤਾਂ ਵਿੱਚ ਕੰਮ ਸੰਭਾਲਣ ਲੱਗ ਗਿਆ ਸੀ। ਜਗਦੇਵ ਬਹੁਤ ਹੀ ਹਿੰਮਤੀ ਸੀ। ਉਹ ਚਤਿੰਨ ਕੌਰ ਦੇ ਘਰ ਦੇ ਵੀ ਬਹੁਤ ਸਾਰੇ ਕੰਮ ਕਰ ਦਿੰਦਾ ਸੀ, ਜਿਵੇਂ ਮੱਝਾਂ, ਗਾਵਾਂ ਨੂੰ ਚਾਰਾ ਪਾਉਣਾ, ਧਾਰ ਕੱਢਣਾ ਆਦਿ। ਉਹ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਸੀ। ਅਸਲ ਵਿੱਚ ਜਗਦੇਵ ਦਾ ਬਚਪਨ ਉਸ ਘਰ ਵਿੱਚ ਹੀ ਬੀਤਿਆ ਸੀ। ਹਰਬੰਸ ਸਿੰਘ ਦੇ ਦੋਨਾਂ ਪੁੱਤਰਾਂ ਨਾਲ ਉਸ ਦਾ ਬਹੁਤ ਪਿਆਰ ਸੀ ਤੇ ਉਹਨਾਂ ਦੇ ਨਾਲ ਹੀ ਉਹ ਖੇਡਦਾ ਸੀ ਤੇ ਮਸਤੀ ਕਰਦਾ ਸੀ।
ਘਰ ਵਿੱਚ ਜੋ ਵੀ ਖਾਣ ਲਈ ਹੁੰਦਾ ਚੇਤੰਨ ਕੌਰ ਆਪਣੇ ਪੁੱਤਰਾਂ ਤੇ ਜਗਦੇਵ ਨੂੰ ਖਾਣ ਨੂੰ ਦੇ ਦਿੰਦੀ। ਇੱਕ ਅਲੱਗ ਹੀ ਸਾਂਝ ਸੀ ਜਗਦੇਵ ਦੀ ਚੇਤੰਨ ਕੌਰ ਨਾਲ। ਕੁਝ ਸਮੇਂ ਬਾਅਦ ਜਗਦੇਵ ਘਰ ਆਉਂਦਾ ਤੇ ਚੇਤੰਨ ਕੌਰ ਨੂੰ ਕਹਿੰਦਾ, ਚਾਚੀ ਜੀ, ਗੁਰਵਿੰਦਰ ਵੀਰੇ ਦਾ ਫੋਨ ਆਇਆ ਸੀ, ਉਹ ਦੱਸਦੇ ਸੀ ਕਿ ਚਾਚਾ ਜੀ ਦੀ ਸਿਹਤ ਠੀਕ ਨਹੀਂ ਹੈ। ਤੁਸੀਂ ਮੈਨੂੰ ਦੱਸਿਆ ਹੀ ਨਹੀਂ, ਤੁਸੀਂ ਐਵੇਂ ਹੀ ਔਖੇ ਹੋਈ ਗਏ। ਤੁਸੀਂ ਮੈਨੂੰ ਦੱਸਣਾ ਸੀ। ਚਲੋ, ਮੈਂ ਮੋਟਰਸਾਈਕਲ 'ਤੇ ਚਾਚਾ ਜੀ ਨੂੰ ਸ਼ਹਿਰ ਦਿਖਾਉਣ ਲਈ ਲੈ ਚੱਲਦਾ ਹਾਂ। ਜਦੋਂ ਜਗਦੇਵ ਨੇ ਇਹ ਕਿਹਾ ਤਾਂ ਚੇਤੰਨ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਸਦੇ ਸਿਰ 'ਤੇ ਹੱਥ ਫੇਰਦੇ ਹੋਏ ਕਹਿਣ ਲੱਗੀ, ਭਲਾ ਹੋਵੇ ਤੇਰਾ ਜਗਦੇਵ, ਜੋ ਤੂੰ ਆ ਗਿਆ। ਮੇਰੇ ਤਾਂ ਚਿੱਤ ਨੂੰ ਕਾਹਲ ਪਈ ਜਾਂਦੀ ਸੀ। ਚੱਲ ਆਪਾਂ ਜਲਦੀ-ਜਲਦੀ ਤੇਰੇ ਚਾਚੇ ਨੂੰ ਸ਼ਹਿਰ ਲੈ ਕੇ ਚੱਲੀਏ। ਉਸਨੇ ਇੱਕ ਬੈਗ ਵਿੱਚ ਕੱਪੜੇ ਪਾਏ ਤੇ ਥੋੜ੍ਹੇ ਜਿਹੇ ਪੈਸੇ ਲਏ ਤੇ ਸ਼ਹਿਰ ਨੂੰ ਚੱਲ ਪਈ। ਜਗਦੇਵ ਨੇ ਹਰਬੰਸ ਸਿੰਘ ਜੀ ਨੂੰ ਇੱਕ ਵਧੀਆ ਡਾਕਟਰ ਨੂੰ ਦਿਖਾਇਆ। ਡਾਕਟਰ ਦੁਆਰਾ ਲਿਖੀ ਦਵਾਈ ਲੈ ਆਇਆ, ਚੈੱਕਅਪ ਕਰਵਾਇਆ ਤੇ ਪਤਾ ਲੱਗ ਗਿਆ ਕਿ ਹਰਬੰਸ ਸਿੰਘ ਦੇ ਲੀਵਰ ਵਿੱਚ ਟਿਊਮਰ ਹੈ, ਜੋ ਵਧਦਾ ਜਾ ਰਿਹਾ ਹੈ। ਜੇ ਉਸਦਾ ਟਾਈਮ 'ਤੇ ਆਪਰੇਸ਼ਨ ਨਹੀਂ ਕਰਵਾਇਆ ਤਾਂ ਕੈਂਸਰ ਬਣ ਜਾਏਗਾ। ਡਾਕਟਰ ਦੀ ਗੱਲ ਸੁਣ ਕੇ ਚੇਤੰਨ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਗਦੇਵ ਤੇ ਚੇਤੰਨ ਕੌਰ ਨੂੰ ਹੌਸਲਾ ਦਿੰਦੇ ਹੋਏ ਕਹਿਣ ਲੱਗਿਆ ਕਿ ਚਾਚਾ ਜੀ ਨੂੰ ਕੁਝ ਨਹੀਂ ਹੋਏਗਾ ਤੇ ਮੇਰੇ ਦੋ ਭਰਾ ਸ਼ਹਿਰ ਵਿੱਚ ਰਹਿੰਦੇ ਐ, ਉਹ ਮਿਲ ਕੇ ਚਾਚਾ ਜੀ ਨੂੰ ਸ਼ਹਿਰ ਦੇ ਵਧੀਆ ਹਸਪਤਾਲ ਵਿੱਚ ਦਿਖਾਉਣਗੇ ਤਾਂ ਠੀਕ ਹੋ ਜਾਣਗੇ। ਇਹ ਕਹਿ ਕੇ ਜਗਦੇਵ ਵੱਡੇ ਮੁੰਡੇ ਗੁਰਵਿੰਦਰ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ, ਵੀਰੇ, ਮੈਂ ਚਾਚਾ ਜੀ ਨੂੰ ਕੱਲ੍ਹ ਸਰਕਾਰੀ ਹਸਪਤਾਲ ਵਿੱਚ ਦਿਖਾ ਕੇ ਆਇਆ ਸੀ। ਡਾਕਟਰ ਨੇ ਦੱਸਿਆ ਕਿ ਚਾਚਾ ਜੀ ਦੇ ਲੀਵਰ ਵਿੱਚ ਗੰਢ ਹੈ, ਜਿਸ ਦਾ ਡਾਕਟਰ ਨੇ ਕਿਹਾ ਕਿ ਜਲਦ ਤੋਂ ਜਲਦ ਆਪਰੇਸ਼ਨ ਕਰਵਾ ਲਓ, ਨਹੀਂ ਇਹ ਕੈਂਸਰ ਵਿੱਚ ਬਦਲ ਜਾਏਗਾ। ਹੁਣ ਤੁਹਾਨੂੰ ਹੈ ਕਿ ਛੋਟੇ ਜਿਹੇ ਸ਼ਹਿਰ ਵਿੱਚ ਜ਼ਿਆਦਾ ਸਹੂਲਤਾਂ ਨਹੀਂ ਹਨ। ਤੁਸੀਂ ਤਾਂ ਵੱਡੇ ਸ਼ਹਿਰ ਵਿੱਚ ਰਹਿੰਦੇ ਹੋ, ਚਾਚਾ ਜੀ ਨੂੰ ਆਪਣੇ ਕੋਲ ਬੁਲਾ ਕੇ ਉਹਨਾਂ ਦਾ ਆਪਰੇਸ਼ਨ ਕਰਵਾ ਲਵੋ। ਨਾਲ ਬੈਠੀ ਚੇਤੰਨ ਕੌਰ ਰੋਂਦੀ ਹੋਈ ਫੋਨ ਫੜ ਕੇ ਕਹਿੰਦੀ ਹੈ, ਪੁੱਤ, ਹੁਣ ਤਾਂ ਘਰ ਆ ਜਾਓ, ਤੇਰੇ ਪਾਪਾ ਦਾ ਇਲਾਜ ਕਰਵਾਈਏ। ਗੁਰਵਿੰਦਰ ਕਹਿੰਦਾ, ਠੀਕ ਹੈ ਮਾਂ, ਮੈਂ ਕੱਲ੍ਹ ਹੀ ਪਿੰਡ ਆਉਂਦਾ ਹਾਂ ਤੇ ਪਾਪਾ ਨੂੰ ਆਪਣੇ ਨਾਲ ਲੈ ਆਵਾਂਗਾ। ਗੁਰਵਿੰਦਰ ਦੇ ਮੂੰਹੋਂ ਇਹ ਸੁਣ ਕੇ ਚੇਤੰਨ ਕੌਰ ਨੇ ਸੁੱਖ ਦਾ ਸਾਹ ਲਿਆ, ਚਲੋ ਹੁਣ ਤਾਂ ਗੁਰਵਿੰਦਰ ਆ ਜਾਵੇਗਾ। ਪਰ ਜਦੋਂ ਗੁਰਵਿੰਦਰ ਦੀ ਪਤਨੀ ਮਨਵੀਰ ਨੇ ਗੁਰਵਿੰਦਰ ਨੂੰ ਫੋਨ ਕਰਦੇ ਹੋਏ ਸੁਣਿਆ ਤਾਂ ਉਹ ਭੜਕਦੇ ਹੋਏ ਕਹਿੰਦੀ, ਤੂੰ ਮੰਮੀ ਪਾਪਾ ਨੂੰ ਆਪਣੇ ਘਰ ਆਉਣ ਲਈ ਕਿਹਾ ਕਿਉਂ? ਉਹ ਕਹਿੰਦਾ, ਹਾਂ ਕਿਹਾ ਹੈ। ਉਹ ਕਹਿਣ ਲੱਗੀ, ਫੋਨ ਕਰਨ ਤੋਂ ਪਹਿਲਾਂ ਤੁਸੀਂ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ। ਤੈਨੂੰ ਪਤਾ ਹੈ ਕਿ ਬੱਚਿਆਂ ਦੇ ਪੇਪਰ ਨੇੜੇ ਨੇ ਤੇ ਜੇ ਉਹ ਦੋਨੇ ਆ ਗਏ ਤਾਂ ਜਵਾਕਾਂ ਦੀ ਪੜ੍ਹਾਈ ਖ਼ਰਾਬ ਹੋ ਜਾਏਗੀ। ਉਹਨਾਂ ਦੋਨਾਂ ਨੂੰ ਹਾਂ ਕਰਨ ਤੋਂ ਪਹਿਲਾਂ ਇੱਕ ਵਾਰ ਤਾਂ ਮੇਰੇ ਨਾਲ ਸਲਾਹ ਕਰ ਲੈਂਦੇ। ਜਦੋਂ ਉਹ ਇੱਥੇ ਆਉਣਗੇ ਤਾਂ ਉਹਨਾਂ ਦਾ ਇਲਾਜ ਕਰਵਾਉਣ ਲਈ ਪੈਸੇ ਵੀ ਤਾਂ ਚਾਹੀਦੇ ਨੇ। ਆਪਾਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂਗੇ? ਵੈਸੇ ਵੀ ਆਪਾਂ ਇਕੱਲੇ ਹੀ ਉਹਨਾਂ 'ਤੇ ਪੈਸੇ ਖਰਚ ਕਿਉਂ ਕਰੀਏ?
ਮਨਵੀਰ ਨੂੰ ਮਨਾਉਂਦਾ ਹੋਇਆ ਗੁਰਵਿੰਦਰ ਕਹਿੰਦਾ, ਤੂੰ ਚਿੰਤਾ ਕਿਉਂ ਕਰਦੀ ਹੈ, ਆਪਾਂ ਪਾਪਾ ਨੂੰ ਥੋੜ੍ਹੇ ਦਿਨ ਹੀ ਰੱਖਾਂਗੇ, ਬਾਕੀ ਦਿਨ ਆਪਾਂ ਉਹਨਾਂ ਨੂੰ ਉਹਨਾਂ ਦੇ ਦੂਜੇ ਪੁੱਤ ਕੋਲ ਭੇਜ ਦਿਆਂਗੇ। ਉਹ ਵੀ ਤਾਂ ਸ਼ਹਿਰ ਵਿੱਚ ਹੀ ਰਹਿੰਦਾ। ਤੇ ਰਹੀ ਗੱਲ ਇਲਾਜ ਤੇ ਖਰਚ ਦੀ, ਉਹ ਅਸੀਂ ਦੋਨੇ ਭਰਾ ਬਰਾਬਰ ਦੇ ਪੈਸੇ ਖਰਚ ਕਰਾਂਗੇ। ਮਨਵੀਰ ਕਹਿੰਦੀ, ਇਹ ਤਾਂ ਠੀਕ ਹੈ, ਪਰ ਮੈਂ ਉਹਨਾਂ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੀ। ਤੇਰੇ ਪਾਪਾ ਪਹਿਲਾਂ ਹੀ ਬਿਮਾਰ ਨੇ ਤੇ ਉਹਨਾਂ ਨੂੰ ਇਨਫੈਕਸ਼ਨ ਜ਼ਿਆਦਾ ਫੈਲਿਆ ਹੋਇਆ ਹੈ। ਜੇ ਆਪਣੇ ਜਵਾਕਾਂ ਨੂੰ ਇਨਫੈਕਸ਼ਨ ਹੋ ਗਈ ਤਾਂ ਆਪਾਂ ਕੀ ਕਰਾਂਗੇ? ਗੁਰਵਿੰਦਰ ਕਹਿੰਦੇ, ਗੱਲ ਤਾਂ ਤੇਰੀ ਠੀਕ ਹੈ ਮਨਵੀਰ, ਪਰ ਹੁਣ ਕੀ ਕਰੀਏ? ਮਨਵੀਰ ਗੁਰਵਿੰਦਰ ਨੂੰ ਸਲਾਹ ਦਿੰਦੀ ਹੈ ਕਿ ਇਸ ਤਰ੍ਹਾਂ ਕਰੋ, ਆਪਣੇ ਨਾਲ ਜੋ ਘਰ ਹੈ ਉਸ ਦਾ ਹੇਠਾਂ ਵਾਲਾ ਇੱਕ ਕਮਰਾ ਖਾਲੀ ਹੈ। ਉਹ ਤਾਂ ਇੱਥੇ ਰਹਿੰਦੇ ਨਹੀਂ, ਆਪਾਂ ਉਹਨਾਂ ਨਾਲ ਗੱਲ ਕਰਕੇ ਕੁਝ ਦਿਨ ਲਈ ਉਹ ਕਮਰਾ ਮੰਮੀ ਪਾਪਾ ਨੂੰ ਦੇ ਦੇਵਾਂਗੇ। ਗੁਰਵਿੰਦਰ ਕਹਿੰਦਾ, ਪਰ ਮਨਵੀਰ, ਉਹ ਕਮਰਾ ਤਾਂ ਰਹਿਣ ਯੋਗ ਹੀ ਨਹੀਂ। ਮਨਵੀਰ ਕਹਿੰਦੀ, ਤਾਂ ਆਪਣੇ ਘਰ ਵਿੱਚ ਰੱਖਣ ਦੇ ਚੱਕਰ ਵਿੱਚ ਆਪਣੇ ਬੱਚੇ ਵੀ ਬਿਮਾਰ ਹੋ ਜਾਣਗੇ ਤੇ ਇੱਕ ਗੱਲ ਹੋਰ, ਆਪਾਂ ਨੂੰ ਉਸ ਕਮਰੇ ਦਾ ਕਿਰਾਇਆ ਵੀ ਦੇਣਾ ਪਵੇਗਾ। ਕਰਦੇ ਕਰਾਉਂਦੇ ਉਹ ਦੋਨੋਂ ਪਤੀ ਪਤਨੀ ਚਤਿੰਨ ਕੌਰ ਤੇ ਹਰਬੰਸ ਸਿੰਘ ਨੂੰ ਆਪਣੇ ਘਰ ਬੁਲਾਉਣ ਲਈ ਰਾਜ਼ੀ ਹੋ ਗਏ। ਤੇ ਉੱਧਰ ਸ਼ਹਿਰ ਨੂੰ ਜਾਣ ਦੀ ਤਿਆਰੀ ਕਰਦੇ ਸਮੇਂ ਹਰਬੰਸ ਸਿੰਘ ਆਪਣੀ ਪਤਨੀ ਚਤਿੰਨ ਨੂੰ ਕਹਿਣ ਲੱਗਦਾ ਕਿ ਆਪਾਂ ਸ਼ਹਿਰ ਵੱਲ ਤਾਂ ਚੱਲ ਰਹੇ ਹਾਂ, ਪਰ ਆਪਣੇ ਕੋਲ ਆਪਰੇਸ਼ਨ ਦਾ ਖਰਚਾ ਕਰਨ ਲਈ ਪੈਸੇ ਨਹੀਂ ਹਨ। ਤਾਂ ਚਤਿੰਨ ਕੌਰ ਕਹਿੰਦੀ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਆਪਣੇ ਦੋ ਪੁੱਤ ਨੇ ਤੇ ਸੁੱਖ ਨਾਲ ਦੋਨੋਂ ਨੌਕਰੀ ਕਰਦੇ ਐ, ਆਪਾਂ ਨੂੰ ਪੈਸੇ ਦੀ ਕੀ ਚਿੰਤਾ, ਤੁਹਾਡਾ ਇਲਾਜ ਤਾਂ ਚੁਟਕੀਆਂ ਵਿੱਚ ਕਰਵਾ ਦੇਣਗੇ। ਤੇ ਫਿਰ ਆਪਾਂ ਵੀ ਤਾਂ ਉਹਨਾਂ ਲਈ ਕਿੰਨਾ ਕੁਝ ਕੀਤਾ ਹੈ, ਕੁਝ ਨਹੀਂ ਲੁਕੋਇਆ ਉਹਨਾਂ ਤੋਂ, ਕਿੰਨੀਆਂ ਮੁਸ਼ਕਲਾਂ ਨਾਲ ਪੜ੍ਹਾਇਆ ਹੈ। ਉਹਨਾਂ ਦੀ ਪੜ੍ਹਾਈ ਵਿੱਚ ਬਹੁਤ ਪੈਸਾ ਲਗਾਇਆ ਹੈ ਕਿ ਉਹ ਪੜ੍ਹ ਲਿਖ ਜਾਣ ਤੇ ਨੌਕਰੀਆਂ 'ਤੇ ਲੱਗ ਜਾਣ। ਕੀ ਹੁਣ ਉਹ ਆਪਣੇ ਮਾਂ ਪਿਓ ਦਾ ਇਲਾਜ ਨਹੀਂ ਕਰਵਾਉਣਗੇ? ਦੂਜੇ ਦਿਨ ਗੁਰਵਿੰਦਰ ਆਪਣੇ ਮੰਮੀ ਪਾਪਾ ਨੂੰ ਲੈ ਕੇ ਘਰ ਆ ਗਿਆ। ਜਦੋਂ ਉਹ ਘਰ ਵਿੱਚ ਵੜੇ ਤਾਂ ਮਨਵੀਰ ਹੀ ਗੁਆਂਢ ਵਾਲੇ ਕਮਰੇ ਦਾ ਬੂਹਾ ਖੋਲ੍ਹਦੇ ਹੋਏ ਕਹਿੰਦੀ, ਮੰਮੀ, ਇਸ ਕਮਰੇ ਵਿੱਚ ਆ ਜਾਓ, ਇਹ ਤੁਹਾਡਾ ਹੈ। ਤਾਂ ਚਤਿੰਨ ਕੌਰ ਕਹਿੰਦੀ, ਧੀਏ, ਇਹ ਤਾਂ ਆਪਣਾ ਘਰ ਨਹੀਂ ਹੈ। ਤਾਂ ਮਨਵੀਰ ਕਹਿੰਦੀ, ਮੰਮੀ, ਤੁਹਾਨੂੰ ਤਾਂ ਪਤਾ ਹੈ ਪਾਪਾ ਜੀ ਦੀ ਸਿਹਤ ਜ਼ਿਆਦਾ ਖਰਾਬ ਹੈ, ਸਾਰਾ ਦਿਨ ਤਾਂ ਉਹ ਖੰਘਦੇ ਰਹਿੰਦੇ ਆ ਤੇ ਉਹਨਾਂ ਨੂੰ ਇਨਫੈਕਸ਼ਨ ਵੀ ਹੈ। ਜੇ ਪਾਪਾ ਦੇ ਕਰਕੇ ਬੱਚਿਆਂ ਨੂੰ ਕੋਈ ਇਨਫੈਕਸ਼ਨ ਹੋ ਗਈ ਤਾਂ ਸਾਨੂੰ ਵਾਧੂ ਦੀ ਪਰੇਸ਼ਾਨੀ ਹੋਜੂ। ਆਪਣੀ ਨੂੰਹ ਦੀ ਇਹ ਗੱਲ ਸੁਣ ਕੇ ਹਰਬੰਸ ਸਿੰਘ ਤੇ ਚਤਿੰਨ ਕੌਰ ਹੈਰਾਨ ਰਹਿ ਗਏ। ਗੁਰਵਿੰਦਰ ਵੀ ਕਹਿਣ ਲੱਗਿਆ, ਹਾਂ ਮੰਮੀ, ਅੱਜ ਤੋਂ ਬਾਅਦ ਇਹ ਕਮਰਾ ਤੁਹਾਡਾ ਹੈ। ਮੈਂ ਤੁਹਾਡੇ ਰਹਿਣ ਦਾ ਸਾਰਾ ਪ੍ਰਬੰਧ ਕਰ ਦਿੱਤਾ ਹੈ। ਪਾਣੀ ਦਾ ਘੜਾ, ਪਾਪਾ ਲਈ ਮੰਜਾ ਦੇ ਦਿੱਤਾ ਹੈ, ਤੁਹਾਡੇ ਲਈ ਜ਼ਮੀਨ 'ਤੇ ਇੱਕ ਗੱਦਾ ਵਿਛਾ ਦਿੱਤਾ ਹੈ ਤੇ ਰਹੀ ਗੱਲ ਪੱਖੇ ਦੀ, ਉਹ ਇੱਕ ਪੁਰਾਣਾ ਪੱਖਾ ਪਿਆ।
ਘਰੇ ਉਹ ਮੈਂ ਉਸਨੂੰ ਠੀਕ ਕਰਵਾ ਕੇ ਦੇ ਦੇਵਾਂਗਾ। ਤੁਸੀਂ ਬਿਨਾਂ ਕਿਸੇ ਫਿਕਰ ਇਸ ਕਮਰੇ ਵਿੱਚ ਰਹੋ ਤੇ ਫਿਰ ਜੇ ਕਿਸੇ ਚੀਜ਼ ਦੀ ਕੋਈ ਜ਼ਰੂਰਤ ਹੋਵੇ ਤਾਂ ਮੈਨੂੰ ਫੋਨ ਕਰ ਲੈਣਾ, ਮੈਂ ਆਪਣੇ ਘਰੋਂ ਖਾਣਾ ਪਾਣੀ ਸਭ ਦੇ ਜਾਇਆ ਕਰਾਂਗਾ। ਗੁਰਵਿੰਦਰ ਦੀ ਗੱਲ ਸੁਣ ਕੇ ਹਰਬੰਸ ਸਿੰਘ ਤੇ ਚੇਤੰਨ ਕੌਰ ਨੇ ਆਪਣੇ ਮੁੰਡਿਆਂ ਨੂੰ ਲੈ ਕੇ ਜੋ ਸੁਪਨੇ ਦੇਖੇ ਸੀ ਉਹ ਇੱਕ ਮਿੰਟ ਵਿੱਚ ਹੀ ਤਬਾਹ ਹੋ ਗਏ। ਉਹਨਾਂ ਦਾ ਸਮਾਨ ਕਮਰੇ ਵਿੱਚ ਰੱਖ ਕੇ ਗੁਰਵਿੰਦਰ ਆਪਣੇ ਘਰ ਚਲਾ ਗਿਆ। ਕੁਝ ਟਾਈਮ ਬਾਅਦ ਉਹਨਾਂ ਨੂੰ ਚਾਹ ਦੇ ਗਿਆ ਤੇ ਜਦੋਂ 7 ਵੱਜ ਗਏ ਤਾਂ ਗੁਰਵਿੰਦਰ ਦੇ ਘਰ ਦੇ ਬਾਹਰ ਜਾ ਕੇ ਚੇਤੰਨ ਕੌਰ ਗੁਰਵਿੰਦਰ ਨੂੰ ਕਹਿਣ ਲੱਗੀ ਕਿ ਤੇਰੇ ਪਾਪਾ ਨੂੰ ਭੁੱਖ ਲੱਗ ਰਹੀ ਹੈ ਤੇ ਦਵਾਈ ਵੀ ਦੇਣੀ ਹੈ। ਪਿੰਡ ਵਿੱਚ ਅਸੀਂ ਜਲਦੀ ਖਾਣਾ ਬਣਾ ਲੈਂਦੇ ਸੀ, ਮਨਵੀਰ ਨੂੰ ਕਹਿ ਕਿ ਜੇ ਖਾਣਾ ਬਣ ਗਿਆ ਤਾਂ ਦੇ ਦੇਵੇ। ਚੇਤੰਨ ਕੌਰ ਦੀ ਆਵਾਜ਼ ਸੁਣ ਕੇ ਮਨਵੀਰ ਕਹਿਣ ਲੱਗੀ, ਮੰਮੀ ਪਿੰਡਾਂ ਵਿੱਚ ਜਲਦੀ ਖਾਣਾ ਖਾਂਦੇ ਹੋਣਗੇ, ਅਸੀਂ ਤਾਂ ਇੱਥੇ 11 ਵਜੇ ਖਾਣਾ ਖਾਂਦੇ ਆਂ, ਇਹ ਸ਼ਹਿਰ ਹੈ ਪਿੰਡ ਨਹੀਂ, ਅਜੇ ਤਾਂ ਮੈਂ ਸਬਜ਼ੀ ਵੀ ਨਹੀਂ ਬਣਾਈ, ਜਦੋਂ ਖਾਣਾ ਬਣ ਗਿਆ ਅਸੀਂ ਆਪ ਹੀ ਫੜਾ ਆਵਾਂਗੇ। ਗੁਰਵਿੰਦਰ ਤੇ ਮਨਵੀਰ ਅੰਦਰ ਚਲੇ ਗਏ। ਚੇਤੰਨ ਕੌਰ ਕਮਰੇ ਵਿੱਚ ਬੈਠ ਕੇ ਖਾਣੇ ਦਾ ਇੰਤਜ਼ਾਰ ਕਰਨ ਲੱਗੀ। ਉਸਦੇ ਬੈਗ ਵਿੱਚ ਬਰੈੱਡ ਰੱਖੇ ਸੀ ਤੇ ਪਾਣੀ ਨਾਲ ਉਹ ਬਰੈੱਡ ਖਾਣ ਲੱਗ ਗਈ। ਤੇ ਹਰਬੰਸ ਸਿੰਘ ਨੂੰ ਵੀ ਖਵਾ ਦਿੱਤੇ। ਆਪਣੇ ਪੁੱਤਰ ਇਸ ਤਰ੍ਹਾਂ ਦਾ ਵਿਵਹਾਰ ਦੇਖ ਕੇ ਚੇਤੰਨ ਕੌਰ ਨੂੰ ਗੁੱਸਾ ਬਹੁਤ ਆ ਰਿਹਾ ਸੀ, ਪਰ ਉਹ ਹਜੇ ਚੁੱਪ ਸੀ। ਉਹ ਸੋਚਦੀ ਸੀ ਕਿ ਇੱਕ ਵਾਰ ਹਰਬੰਸ ਸਿੰਘ ਠੀਕ ਹੋ ਜਾਣ, ਉਸ ਤੋਂ ਬਾਅਦ ਗੁਰਵਿੰਦਰ ਤੇ ਮਨਵੀਰ ਨਾਲ ਗੱਲ ਕਰਾਂਗੀ। ਹਰਬੰਸ ਸਿੰਘ ਚੇਤੰਨ ਕੌਰ ਨੂੰ ਕਹਿਣ ਲੱਗਿਆ ਕਿ ਗੁਰਵਿੰਦਰ ਤੇ ਮਨਵੀਰ ਸਾਡੇ ਨਾਲ ਜੋ ਕਰ ਰਹੇ ਨੇ ਉਹ ਠੀਕ ਨਹੀਂ, ਅਸੀਂ ਉਹਨਾਂ ਦੇ ਮਾਂ-ਬਾਪ ਹਾਂ, ਇਸ ਤਰ੍ਹਾਂ ਤਾਂ ਕੋਈ ਬੇਗਾਨਿਆਂ ਨਾਲ ਵੀ ਨਹੀਂ ਕਰਦਾ। ਚੇਤੰਨ ਕੌਰ ਕਹਿੰਦੀ ਹੈ, ਤੁਹਾਡੀ ਸਿਹਤ ਠੀਕ ਨਹੀਂ ਹੈ, ਤੁਸੀਂ ਸ਼ਾਂਤ ਰਹੋ, ਮੈਂ ਇੱਕ ਵਾਰ ਆਪ ਮਨਵੀਰ ਕੋਲ ਰਸੋਈ ਵਿੱਚ ਜਾ ਕੇ ਦੇਖਦੀ ਹਾਂ, ਜੇ ਰੋਟੀ ਬਣ ਗਈ ਤਾਂ ਤੁਹਾਡੇ ਲਈ ਲੈ ਆਊਂਗੀ। ਹਰਬੰਸ ਨੂੰ ਕਮਰੇ ਵਿੱਚ ਛੱਡ ਕੇ ਚੇਤੰਨ ਕੌਰ ਗੁਰਵਿੰਦਰ ਦੇ ਘਰ ਦੇ ਅੰਦਰ ਚਲੀ ਜਾਂਦੀ ਹੈ। ਮਨਵੀਰ ਰਸੋਈ ਵਿੱਚ ਖਾਣਾ ਬਣਾ ਰਹੀ ਸੀ ਤੇ ਗੁਰਵਿੰਦਰ ਕਿਸੇ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ। ਗੁਰਵਿੰਦਰ ਨੂੰ ਆਪਣੀ ਮਾਂ ਆਈ ਦਾ ਪਤਾ ਨਾ ਲੱਗਿਆ। ਜਦੋਂ ਉਹ ਰਸੋਈ ਵਿੱਚ ਜਾਣ ਲੱਗੀ ਤਾਂ ਗੁਰਵਿੰਦਰ ਫੋਨ 'ਤੇ ਗੱਲ ਕਰਨ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਹ ਕਹਿ ਰਿਹਾ ਸੀ, ਜਸਕਰਨ ਆਪਾਂ ਦੋਨੋਂ ਹੀ ਪਾਪਾ ਦੇ ਆਪਰੇਸ਼ਨ ਲਈ ਪੈਸੇ ਦੇਣੇ ਪੈਣਗੇ, ਮੈਂ ਇਕੱਲਾ ਖਰਚਾ ਨਹੀਂ ਕਰ ਸਕਦਾ ਤੇ ਉਹ ਪਿੰਡੋਂ ਕੋਈ ਪੈਸਾ ਨਹੀਂ ਲੈ ਕੇ ਆਏ। ਮੈਨੂੰ ਤੇ ਮਨਵੀਰ ਨੂੰ ਤਾਂ ਇਹ ਸੀ ਕਿ ਉਹ ਪੈਸੇ ਲੈ ਕੇ ਆਉਣਗੇ, ਪਰ ਉਹ ਤਾਂ ਖਾਲੀ ਹੱਥ ਆ ਗਏ। ਗੁਰਵਿੰਦਰ ਦੀ ਗੱਲ ਸੁਣ ਕੇ ਚੇਤੰਨ ਕੌਰ ਦਾ ਸਿਰ ਚਕਰਾਉਣ ਲੱਗ ਗਿਆ ਤੇ ਉਹ ਟੇਬਲ 'ਤੇ ਰੱਖਿਆ ਹੋਇਆ ਗੁਲਦਸਤਾ ਉਸਦਾ ਹੱਥ ਲੱਗਣ ਕਰਕੇ ਡਿੱਗ ਗਿਆ, ਜਿਸਦੀ ਆਵਾਜ਼ ਨਾਲ ਮਨਵੀਰ ਰਸੋਈ ਵਿੱਚੋਂ ਬਾਹਰ ਆ ਗਈ ਤੇ ਗੁਰਵਿੰਦਰ ਨੇ ਵੀ ਪਿੱਛੇ ਮੁੜ ਕੇ ਦੇਖਿਆ ਕਿ ਮਾਂ ਖੜ੍ਹੀ ਸੀ। ਚੇਤੰਨ ਕੌਰ ਨੂੰ ਆਪਣੇ ਘਰ ਦੇਖ ਕੇ ਨੂੰਹ ਰੌਲਾ ਪਾਉਂਦੇ ਹੋਏ ਕਹਿੰਦੀ, ਤੂੰ ਇੱਥੇ ਕੀ ਕਰਨ ਆਈ ਐਂ ਤੇ ਚੋਰਾਂ ਵਾਂਗ ਲੁਕ ਲੁਕ ਕੇ ਕਿਉਂ ਕਰ ਰਹੀ ਐਂ?
ਜੇ ਕੋਈ ਕੰਮ ਸੀ ਤਾਂ ਦੱਸ ਕੇ ਆਉਣਾ ਸੀ। ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਤੁਸੀਂ ਉੱਧਰ ਹੀ ਰਹਿਣਾ, ਫਿਰ ਵੀ ਤੁਸੀਂ ਇੱਧਰ ਆਏ। ਚੇਤੰਨ ਕੌਰ ਨੂੰ ਇਸ ਵਰਤਾਵ 'ਤੇ ਬਹੁਤ ਗੁੱਸਾ ਆਉਂਦਾ ਹੈ। ਉਹ ਕਹਿੰਦੀ ਹੈ, ਪੁੱਤ ਮੈਂ ਤਾਂ ਬਿਮਾਰ ਨਹੀਂ ਹਾਂ, ਬਿਮਾਰ ਤੇਰੇ ਪਾਪਾ ਨੇ, ਫਿਰ ਮੈਨੂੰ ਤੇਰੇ ਘਰ ਆਉਣ ਦੀ ਮਨਾਹੀ ਕਿਉਂ ਹੈ? ਮਨਵੀਰ ਕਹਿਣ ਲੱਗਦੀ ਹੈ, ਮੰਮੀ ਤੂੰ ਵੀ ਤਾਂ ਸਾਰਾ ਦਿਨ ਪਾਪਾ ਦੇ ਨਾਲ ਰਹਿੰਦੀ ਹੈਂ ਤਾਂ ਉਹਨਾਂ ਦੀ ਇਨਫੈਕਸ਼ਨ ਤੈਨੂੰ ਵੀ ਤਾਂ ਹੋ ਸਕਦੀ ਹੈ। ਹੁਣ ਛੇਤੀ ਘਰੋਂ ਨਿਕਲੋ। ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਜਦੋਂ ਰੋਟੀ ਬਣ ਗਈ ਤਾਂ ਤੁਹਾਨੂੰ ਭੇਜ ਦਿਆਂਗੇ। ਇੱਥੇ ਆਉਣ ਦੀ ਕੋਈ ਲੋੜ ਨਹੀਂ। ਚੇਤੰਨ ਤਾਂ ਪਹਿਲਾਂ ਹੀ ਪੁੱਤ ਦੀਆਂ ਗੱਲਾਂ ਸੁਣ ਕੇ ਦੁਖੀ ਸੀ, ਹੁਣ ਨੂੰਹ ਦੀਆਂ ਗੱਲਾਂ ਸੁਣ ਕੇ ਉਸਦੀਆਂ ਅੱਖਾਂ ਭਰ ਆਈਆਂ ਸੀ। ਉਹ ਆਪਣੇ ਨੂੰਹ ਪੁੱਤ ਨੂੰ ਬਿਨਾਂ ਕੁਝ ਕਹੇ ਚੁੱਪਚਾਪ ਕਮਰੇ ਵਿੱਚ ਵਾਪਸ ਆ ਗਈ। ਅੱਜ ਉਸ ਨਾਲ ਜੋ ਕੁਝ ਹੋਇਆ ਉਸਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ ਸੀ। ਆਪਣੇ ਹੀ ਪੁੱਤ ਦੇ ਘਰ ਹੋਏ ਅਪਮਾਨ ਨੂੰ ਦੇਖ ਕੇ ਉਸਦਾ ਦਿਲ ਕੁਰਲਾ ਰਿਹਾ ਸੀ ਕਿ ਜਿਨ੍ਹਾਂ ਪੁੱਤਾਂ ਨੂੰ ਉਸਨੇ ਪਾਲ ਪਲੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਅੱਜ ਬੁਢਾਪੇ ਵਿੱਚ ਜਦੋਂ ਲੋੜ ਪਈ ਤਾਂ ਉਹੀ ਪੁੱਤ ਨੂੰਹਾਂ ਉਹਨਾਂ ਨੂੰ ਘਰੋਂ ਕੱਢ ਰਹੇ ਨੇ। ਕਮਰੇ ਵਿੱਚ ਬੈਠੀ ਹੋਈ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਜਾਂਦੀ ਹੈ। ਹਰਬੰਸ ਸਿੰਘ ਉਸਨੂੰ ਰੋਂਦਾ ਹੋਇਆ ਦੇਖਦੇ ਹੋਏ ਕਹਿੰਦਾ, ਕੀ ਹੋਇਆ? ਕਿਉਂ ਰੋ ਰਹੀ ਹੈਂ? ਗੁਰਵਿੰਦਰ ਹੋਰਾਂ ਨੇ ਕੁਝ ਕਿਹਾ? ਰੋਂਦੇ ਹੋਏ ਉਹ ਕਹਿਣ ਲੱਗੀ ਕਿ ਹੁਣ ਪੁੱਤ ਆਪਣੇ ਨਹੀਂ ਰਹੇ, ਉਹ ਬੇਗਾਨੇ ਹੋ ਗਏ ਨੇ। ਉਸਨੂੰ ਕਹਿਣ ਲੱਗਾ ਕਿ ਇਹ ਤਾਂ ਮੈਨੂੰ ਸਾਫ਼ ਦਿਖਾਈ ਦੇ ਰਿਹਾ ਸੀ ਕਿ ਪੁੱਤ ਕਿਸ ਤਰ੍ਹਾਂ ਆਪਣੇ ਨਾਲ ਵਿਵਹਾਰ ਕਰ ਰਿਹਾ ਹੈ। ਸਾਨੂੰ ਇੱਧਰ ਇਕੱਲੇ ਛੱਡ ਗਿਆ ਤੇ ਆਪਣੇ ਘਰ ਵਿੱਚ ਨਹੀਂ ਲੈ ਕੇ ਗਿਆ। ਉਹ ਕਹਿੰਦਾ, ਰੱਬਾ ਮੇਰੇ ਤੋਂ ਇਹੋ ਜਿਹਾ ਵਿਵਹਾਰ ਸਹਿਆ ਨਹੀਂ ਜਾ ਰਿਹਾ। ਚੇਤੰਨ ਕੁਰੇ, ਮੈਂ ਬਿਮਾਰ ਜ਼ਰੂਰ ਹਾਂ, ਪਰ ਆਪਣੇ ਨੂੰਹ ਪੁੱਤ ਦੇ ਅੱਗੇ ਇਸ ਤਰ੍ਹਾਂ ਹਾਰ ਨਹੀਂ ਮੰਨ ਸਕਦਾ। ਆਪਾਂ ਜ਼ਿੰਦਗੀ ਵਿੱਚ ਬਹੁਤ ਦੁੱਖ ਦੇਖੇ ਨੇ, ਭੁੱਖੇ ਪੇਟ ਵੀ ਸੁੱਤੇ ਹਾਂ, ਪਰ ਕਦੇ ਜ਼ਿੰਦਗੀ ਵਿੱਚ ਹਾਰ ਨਹੀਂ ਮੰਨੀ। ਹੁਣ ਤਾਂ ਆਪਣੇ ਕੋਲ ਰੱਬ ਦਾ ਦਿੱਤਾ ਹੋਇਆ ਬਹੁਤ ਕੁਝ ਹੈ। ਆਪਣਾ ਘਰ ਵੀ ਹੈ, ਮੱਝਾਂ ਗਾਵਾਂ ਵੀ ਨੇ। ਆਪਾਂ ਕੱਲ੍ਹ ਹੀ ਆਪਣੇ ਘਰ ਚੱਲਦੇ ਆਂ। ਤਾਂ ਚੇਤੰਨ ਕੌਰ ਕਹਿੰਦੀ, ਜੇ ਆਪਾਂ ਵਾਪਸ ਚਲੇ ਗਏ ਫਿਰ ਤੁਹਾਡਾ ਆਪਰੇਸ਼ਨ ਕਿਵੇਂ ਹੋਵੇਗਾ? ਤਾਂ ਉਹ ਕਹਿੰਦਾ, ਤੂੰ ਫਿਕਰ ਨਾ ਕਰ। ਉਹ ਗੱਲਾਂ ਹੀ ਕਰ ਰਹੇ ਸੀ ਕਿ ਗੁਰਵਿੰਦਰ ਤੇ ਜਸਕਰਨ ਦੋਨਾਂ ਦਾ ਫੋਨ ਆਇਆ ਤੇ ਕਹਿੰਦੇ, ਮੰਮੀ ਤੁਸੀਂ ਪਿੰਡੋਂ ਖਾਲੀ ਹੱਥ ਹੀ ਆ ਗਏ, ਕੁਝ ਪੈਸੇ ਤਾਂ ਲੈ ਆਉਂਦੇ, ਤਾਂ ਅਸੀਂ ਆਪਰੇਸ਼ਨ 'ਤੇ ਇੰਨਾ ਖਰਚਾ ਕਿਵੇਂ ਕਰਾਂਗੇ? ਤਾਂ ਚੇਤੰਨ ਕੌਰ ਕਹਿੰਦੀ ਹੈ ਕਿ ਪੁੱਤ ਸਾਡੇ ਕੋਲ ਪੈਸੇ ਕਿੱਥੇ ਨੇ, ਫਸਲ ਦੇ ਸਾਰੇ ਪੈਸੇ ਤਾਂ ਤੁਸੀਂ ਦੋਨੋਂ ਭਰਾ ਆਪਸ ਵਿੱਚ ਵੰਡ ਲੈਂਦੇ ਸੀ। ਅਸੀਂ ਦੋਨੇ ਤਾਂ ਦੁੱਧ ਵੇਚ ਕੇ ਹੀ ਸਮਾਂ ਲੰਘਾਉਂਦੇ ਸੀ, ਕਦੇ ਤੁਹਾਡੇ ਤੋਂ ਕੁਝ ਨਹੀਂ ਸੀ ਮੰਗਿਆ, ਔਖੇ ਸੌਖੇ ਆਪਣਾ ਪਿੰਡ ਵਿੱਚ ਰਹੀ ਜਾਂਦੇ ਸੀ। ਤੁਸੀਂ ਕਹਿ ਰਹੇ ਹੋ ਕਿ ਅਸੀਂ ਪੈਸੇ ਲੈ ਕੇ ਆਉਣੇ ਸੀ।
ਅੱਗੋਂ ਦੋਨੋਂ ਭਰਾ ਕਹਿੰਦੇ, ਜੇ ਪੈਸੇ ਨਹੀਂ ਸੀ ਤਾਂ ਸ਼ਹਿਰ ਵਿੱਚ ਇਲਾਜ ਕਰਾਉਣ ਲਈ ਕਿਉਂ ਆਏ? ਅਸੀਂ ਤਾਂ ਪੈਸੇ ਨਹੀਂ ਦੇ ਸਕਦੇ। ਜੇ ਤੁਹਾਡੇ ਕੋਲ ਕੋਈ ਪੈਸਾ ਹੈ ਤਾਂ ਇਲਾਜ ਕਰਵਾ ਲਵੋ, ਨਹੀਂ ਤਾਂ ਆਪਣਾ ਦੇਖ ਲਵੋ ਕੀ ਕਰਨਾ ਹੈ। ਸਾਡੇ ਕੋਲ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ। ਚਿਤਨ ਕੌਰ ਕਹਿੰਦੀ ਹੈ, ਬੱਸ ਕਰੋ ਪੁੱਤ, ਬੱਸ ਕਰੋ, ਇਸ ਤੋਂ ਜ਼ਿਆਦਾ ਮੈਂ ਨਹੀਂ ਸੁਣ ਸਕਦੀ, ਤੇ ਉਹ ਗੁੱਸੇ ਵਿੱਚ ਫੋਨ ਕੱਟ ਦਿੰਦੀ ਹੈ। ਦੂਸਰੇ ਦਿਨ ਸਵੇਰੇ 10 ਵਜੇ ਜਦੋਂ ਗੁਰਵਿੰਦਰ ਨਾਸ਼ਤਾ ਲੈ ਕੇ ਆਉਂਦਾ ਹੈ ਤਾਂ ਦੇਖਦਾ ਕਿ ਕਮਰੇ ਦੇ ਦਰਵਾਜ਼ੇ ਖੁੱਲ੍ਹੇ ਸੀ, ਅੰਦਰ ਕੋਈ ਨਹੀਂ ਸੀ। ਉਹ ਆਪਣੀ ਮਾਂ ਨੂੰ ਫੋਨ ਕਰਨ ਲੱਗਿਆ ਤੇ ਕਹਿੰਦਾ ਕਿ ਮੰਮੀ, ਸਵੇਰੇ-ਸਵੇਰੇ ਤੁਸੀਂ ਕਿੱਥੇ ਚਲੇ ਗਏ? ਚਿਤਨ ਕੌਰ ਕਹਿੰਦੀ, ਬੇਟਾ, ਅਸੀਂ ਤੈਨੂੰ ਇਹ ਦੱਸਣਾ ਜ਼ਰੂਰੀ ਨਹੀਂ ਸਮਝਦੇ ਕਿ ਅਸੀਂ ਕਿੱਥੇ ਜਾ ਰਹੇ ਹਾਂ। ਮਾਂ ਦਾ ਵਿਵਹਾਰ ਦੇਖ ਕੇ ਗੁਰਵਿੰਦਰ ਥੋੜ੍ਹਾ ਚੌਂਕ ਗਿਆ ਤੇ ਕਹਿੰਦਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਚਿਤਨ ਕੌਰ ਕਹਿੰਦੀ, ਮਤਲਬ ਇਹ ਹੈ ਕਿ ਮੈਂ ਆਪਣੇ ਪਤੀ ਦੇ ਆਪਰੇਸ਼ਨ ਲਈ ਪੈਸਿਆਂ ਦਾ ਇੰਤਜ਼ਾਮ ਕਰਨ ਜਾ ਰਹੀ ਹਾਂ। ਹੁਣ ਮੈਨੂੰ ਤੁਹਾਡੇ ਤੋਂ ਇੱਕ ਰੁਪਿਆ ਵੀ ਨਹੀਂ ਚਾਹੀਦਾ। ਮੈਂ ਤੁਹਾਡੇ ਮੂੰਹ ਵੱਲ ਵੇਖ-ਵੇਖ ਕੇ ਅੱਕ ਗਈ ਹਾਂ। ਗੁਰਵਿੰਦਰ ਕਹਿੰਦਾ, ਦੇਖਦਾ ਹਾਂ ਕਿ ਤੂੰ ਕਿਵੇਂ ਕਰੇਂਗੀ ਇੰਤਜ਼ਾਮ ਇੰਨੇ ਪੈਸਿਆਂ ਦਾ। ਉਹ ਕਹਿੰਦੀ ਹੈ, ਇਹ ਮੇਰੀ ਸਿਰਦਰਦੀ ਹੈ ਤੇ ਤੈਨੂੰ ਮੈਂ ਦੱਸਣਾ ਜ਼ਰੂਰੀ ਨਹੀਂ ਸਮਝਦੀ। ਪਿੰਡ ਜਾ ਕੇ ਚਿਤਨ ਕੌਰ ਤੇ ਹਰਬੰਸ ਸਿੰਘ ਕੋਲ ਜੋ ਇੱਕ ਕਿੱਲਾ ਜ਼ਮੀਨ ਹੁੰਦੀ ਹੈ, ਉਹ ਉਸਨੂੰ ਵੇਚ ਦਿੰਦੀ ਹੈ ਤੇ ਜਗਦੇਵ ਨੂੰ ਲੈ ਕੇ ਚੰਡੀਗੜ੍ਹ ਵਿੱਚ ਹਰਬੰਸ ਸਿੰਘ ਦਾ ਆਪਰੇਸ਼ਨ ਕਰਵਾ ਲੈਂਦੀ ਹੈ। ਇਹ ਕਰਨ ਲਈ ਉਸਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਕਦੇ ਵੱਡੇ ਸ਼ਹਿਰ ਵਿੱਚ ਨਹੀਂ ਸੀ ਗਈ, ਪਰ ਕੀ ਕਰਦੀ, ਆਪਣੇ ਪੁੱਤਾਂ ਨੂੰਹਾਂ ਦੇ ਵਰਤਾਰੇ ਉਸਨੂੰ ਇਹ ਸਭ ਕਰਨ ਲਈ ਮਜਬੂਰ ਕਰ ਦਿੱਤਾ। ਆਪਰੇਸ਼ਨ ਵਿੱਚ ਪੂਰੇ 3 ਲੱਖ ਦਾ ਖਰਚਾ ਹੋਇਆ ਤੇ ਕੁਝ ਹੀ ਦਿਨਾਂ ਵਿੱਚ ਹਰਬੰਸ ਸਿੰਘ ਠੀਕ ਹੋ ਗਿਆ ਤੇ ਉਹ ਘਰ ਆ ਗਏ। ਹੁਣ ਪਿੰਡ ਦੇ ਲੋਕਾਂ ਤੋਂ ਉਹਨਾਂ ਦੇ ਦੋਨਾਂ ਮੁੰਡਿਆਂ ਨੂੰ ਪਤਾ ਲੱਗਿਆ ਕਿ ਆਪਰੇਸ਼ਨ ਹੋ ਗਿਆ ਹੈ ਤੇ ਆਪਰੇਸ਼ਨ ਵਿੱਚ ਪੂਰੇ 3 ਲੱਖ ਦਾ ਖਰਚਾ ਹੋਇਆ ਹੈ। ਹੁਣ ਉਹਨਾਂ ਨੂੰ ਇਹ ਅੱਚ ਵੀ ਲੱਗ ਗਈ, ਮਾਂ ਦੇ ਕੋਲ ਇੰਨੇ ਪੈਸੇ ਸੀ ਤੇ ਸਾਨੂੰ ਦੱਸਿਆ ਹੀ ਨਹੀਂ, ਤੇ ਸੋਚਣ ਲੱਗੇ ਕਿ ਮੰਮੀ ਪਾਪਾ ਦੇ ਕੋਲ ਹੋਰ ਵੀ ਪੈਸੇ ਹੋਣਗੇ। ਦੋਨੇ ਭਰਾ ਆਪਣੀ ਮਾਂ ਨੂੰ ਫੋਨ ਕਰਦੇ ਨੇ, ਪਰ ਚਿਤਨ ਕੌਰ ਨੇ ਗੁੱਸੇ ਵਿੱਚ ਉਹਨਾਂ ਦਾ ਇੱਕ ਵੀ ਫੋਨ ਨਹੀਂ ਚੁੱਕਿਆ। ਜਦੋਂ ਹਫ਼ਤਾ ਲੰਘ ਗਿਆ ਤਾਂ ਦੋਨੋਂ ਭਰਾ ਆਪਣੇ ਪਰਿਵਾਰ ਦੇ ਨਾਲ ਪਿੰਡ ਆ ਗਏ।
ਉਹ ਘਰ ਵੜਨ ਹੀ ਲੱਗੇ ਸੀ ਕਿ ਚੇਤੰਨ ਕੌਰ ਸੋਟੀ ਲੈ ਕੇ ਆ ਗਈ ਤੇ ਕਹਿੰਦੀ, ਖ਼ਬਰਦਾਰ, ਤੁਹਾਡੇ ਵਿੱਚੋਂ ਕੋਈ ਵੀ ਮੇਰੇ ਘਰ ਦੇ ਅੰਦਰ ਨਹੀਂ ਆਵੇਗਾ। ਜੇ ਕਿਸੇ ਨੇ ਅੰਦਰ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਨਹੀਂ ਤਾਂ ਇਸ ਸੋਟੀ ਦੇ ਨਾਲ ਤੁਹਾਡੇ ਹੱਥ ਪੈਰ ਤੋੜ ਦਿਆਂਗੀ। ਗੁਰਵਿੰਦਰ ਤੇ ਜਸਕਰਨ ਕਹਿਣ ਲੱਗੇ, ਕਹਿੰਦੇ ਮੰਮੀ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਤੈਨੂੰ ਕੀ ਹੋ ਗਿਆ, ਕਿਤੇ ਤੇਰਾ ਦਿਮਾਗ ਤਾਂ ਨਹੀਂ ਖ਼ਰਾਬ ਹੋ ਗਿਆ ਹੈ, ਤੈਨੂੰ ਵੀ ਆਪਣੇ ਦਿਮਾਗ ਦਾ ਇਲਾਜ ਕਰਵਾ ਲੈਣਾ ਚਾਹੀਦਾ ਹੈ। ਤਾਂ ਚੇਤੰਨ ਕੌਰ ਕਹਿੰਦੀ ਹੈ, ਦਿਮਾਗ ਦੇ ਇਲਾਜ ਦੀ ਜ਼ਰੂਰਤ ਮੈਨੂੰ ਨਹੀਂ, ਤੁਹਾਨੂੰ ਦੋਨਾਂ ਭਰਾਵਾਂ ਨੂੰ ਹੈ ਤੇ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ, ਮੰਮੀ ਤੁਸੀਂ ਇੰਨੇ ਦਿਨਾਂ ਤੋਂ ਫੋਨ ਨਹੀਂ ਚੁੱਕ ਰਹੇ ਸੀ, ਕੀ ਗੱਲ? ਤਾਂ ਚੇਤੰਨ ਕੌਰ ਕਹਿੰਦੀ, ਪੁੱਤ ਜੋ ਤੁਸੀਂ ਸਾਡੇ ਨਾਲ ਆਪਣੇ ਘਰ ਬੁਲਾ ਕੇ ਕੀਤਾ, ਇਸ ਤਰ੍ਹਾਂ ਕੋਈ ਵੀ ਨਹੀਂ ਕਰਦਾ। ਤੁਸੀਂ ਸਾਡੇ ਨਾਲ ਬੇਗਾਨਿਆਂ ਵਾਲਾ ਸਲੂਕ ਕੀਤਾ, ਆਪਣੇ ਘਰ ਨਾ ਰੱਖ ਕੇ ਗੁਆਂਢ ਦੇ ਘਰ ਵਿੱਚ ਰੱਖਿਆ, ਘਰ ਦੇ ਅੰਦਰ ਨਹੀਂ ਆਉਣ ਦਿੱਤਾ। ਜਦੋਂ ਤੁਸੀਂ ਮੈਨੂੰ ਅੰਦਰ ਨਹੀਂ ਆਉਣ ਦਿੱਤਾ ਤਾਂ ਤੁਸੀਂ ਮੇਰੇ ਘਰ ਕਿਵੇਂ ਆ ਸਕਦੇ ਹੋ? ਉਹ ਕਹਿਣ ਲੱਗੇ, ਮਾਂ ਅੰਦਰ ਬੈਠ ਕੇ ਪਿਆਰ ਨਾਲ ਗੱਲ ਕਰਦੇ ਹਾਂ, ਤੂੰ ਐਵੇਂ ਹੀ ਗੁੱਸਾ ਕਰੀ ਜਾਂਦੀ ਐ ਤੇ ਵੈਸੇ ਵੀ ਹਰ ਸਾਲ ਅਸੀਂ ਆਪਣੇ ਪਰਿਵਾਰ ਦੇ ਨਾਲ ਆਉਂਦੇ ਹਾਂ ਕਿਉਂਕਿ ਇਸ ਸਮੇਂ ਖੇਤੀਬਾੜੀ ਦੇ ਫਸਲ ਦੇ ਪੈਸੇ ਆਉਂਦੇ ਆ ਤੇ ਉਹ ਅਸੀਂ ਆਪਸ ਵਿੱਚ ਵੰਡ ਲੈਂਦੇ ਹਾਂ। ਉਹਨਾਂ ਦੀ ਇਹ ਗੱਲ ਸੁਣ ਕੇ ਚੇਤੰਨ ਕੌਰ ਨੂੰ ਬਹੁਤ ਗੁੱਸਾ ਆ ਗਿਆ। ਗੁਰਵਿੰਦਰ ਵੱਲ ਸੋਟੀ ਚੁੱਕਦੇ ਹੋਏ ਉਹ ਕਹਿਣ ਲੱਗੀ, ਖ਼ਬਰਦਾਰ ਜੋ ਫਸਲ ਦੇ ਪੈਸਿਆਂ ਬਾਰੇ ਗੱਲ ਵੀ ਕੀਤੀ, ਜ਼ਮੀਨ ਤੇਰੇ ਪਾਪਾ ਦੀ ਹੈ ਤੇ ਫਸਲ ਦੇ ਸਾਰੇ ਪੈਸੇ ਹੁਣ ਅਸੀਂ ਰੱਖਾਂਗੇ। ਉਹ ਕਹਿਣ ਲੱਗੇ, ਪਹਿਲਾਂ ਕਿਹੜਾ ਪਾਪਾ ਸਾਨੂੰ ਸਾਰੇ ਪੈਸੇ ਦਿੰਦੇ ਸੀ, ਕੁਝ ਪੈਸੇ ਆਪਣੇ ਕੋਲ ਬਚਾ ਲੈਂਦੇ ਸੀ, ਤਾਂ ਹੀ ਤਾਂ 3 ਲੱਖ ਰੁਪਏ ਦਾ ਇਲਾਜ ਕਰਨ ਵਿੱਚ ਖਰਚ ਕਰ ਦਿੱਤਾ। ਚੇਤੰਨ ਕੌਰ ਕਹਿੰਦੀ, ਅੱਛਾ ਤੁਹਾਨੂੰ ਇਹ ਵੀ ਪਤਾ ਲੱਗ ਗਈ ਹੈ ਕਿ ਇਹ ਹੁਣ ਇਹ ਵੀ ਸੁਣ ਲਓ ਕਿ 3 ਲੱਖ ਰੁਪਏ ਮੈਂ ਜ਼ਮੀਨ ਵੇਚ ਕੇ ਇਕੱਠੇ ਕੀਤੇ ਸੀ, ਤਾਂ ਹੀ ਤੁਹਾਡੇ ਪਾਪਾ ਦਾ ਇਲਾਜ ਹੋ ਸਕਿਆ। ਦੋਨੋਂ ਭਰਾ ਕਹਿਣ ਲੱਗੇ ਕਿ ਮੰਮੀ ਤੁਸੀਂ ਜ਼ਮੀਨ ਵੇਚ ਦਿੱਤੀ ਤੇ ਸਾਨੂੰ ਦੱਸਿਆ ਵੀ ਨਹੀਂ। ਤੂੰ ਸਾਡੇ ਤੋਂ ਬਿਨਾਂ ਪੁੱਛੇ ਜ਼ਮੀਨ ਕਿਵੇਂ ਵੇਚ ਸਕਦੀ ਹੈ? ਲੋਕ ਆਪਣੇ ਧੀਆਂ ਪੁੱਤਾਂ ਲਈ ਜ਼ਮੀਨ ਖਰੀਦਦੇ ਨੇ ਤੇ ਤੁਸੀਂ ਵੇਚ ਦਿੱਤੀ। ਤਾਂ ਚੇਤੰਨ ਕੌਰ ਕਹਿੰਦੀ, ਜਿਹੜੇ ਪੁੱਤ, ਕਿਹੜੇ ਪੁੱਤ? ਉਹ ਜੋ ਮਾਂ ਪਿਓ ਨੂੰ ਸਮੇਂ 'ਤੇ ਰੋਟੀ ਨਹੀਂ ਦੇ ਸਕਦੇ।
ਤੁਸੀਂ ਸਾਨੂੰ ਆਪਣੇ ਘਰ ਦੇ ਅੰਦਰ ਤੱਕ ਨਹੀਂ ਆਉਣ ਦਿੱਤਾ। ਇਲਾਜ ਕਰਨ ਲਈ ਖਰਚ ਕਰਨ ਨੂੰ ਨਾਂਹ ਕਰ ਦਿੱਤੀ। ਸ਼ਰਮ ਆਉਂਦੀ ਹੈ ਇਹੋ ਜਿਹੀ ਔਲਾਦ 'ਤੇ। ਮੈਨੂੰ ਇਹੋ ਜਿਹੇ ਜਵਾਕਾਂ ਦੀ ਕੋਈ ਲੋੜ ਨਹੀਂ। ਹੁਣ ਅੱਗੇ ਤੋਂ ਤੁਹਾਨੂੰ ਫ਼ਸਲ ਦੇ ਪੈਸੇ ਨਹੀਂ ਮਿਲਣਗੇ। ਉਹ ਕਹਿਣ ਲੱਗੇ, ਜੇ ਹੁਣ ਤੁਸੀਂ ਜ਼ਮੀਨ ਵੇਚ ਦਿੱਤੀ ਹੈ ਤਾਂ ਅਸੀਂ ਵੀ ਬਾਕੀ ਬਚੀ ਜ਼ਮੀਨ ਵੇਚ ਕੇ ਬਿਨਾਂ ਪਿੰਡੋਂ ਵਾਪਸ ਨਹੀਂ ਜਾਵਾਂਗੇ। ਚਤਿਨ ਕੌਰ ਉਹਨਾਂ ਨੂੰ ਹੋਰ ਵੀ ਗੁੱਸੇ ਨਾਲ ਕਹਿਣ ਲੱਗੀ, ਤੁਹਾਨੂੰ ਜ਼ਮੀਨ ਵੇਚਣ ਦੀ ਜ਼ਰੂਰਤ ਹੀ ਨਹੀਂ ਪਵੇਗੀ ਕਿਉਂਕਿ ਅਸੀਂ ਪਹਿਲਾਂ ਹੀ ਆਪਣੀ ਜ਼ਮੀਨ ਦਾ ਵਸੀਅਤਨਾਮਾ ਕਰਵਾ ਰੱਖਿਆ ਹੈ ਕਿ ਜ਼ਮੀਨ ਉਸਨੂੰ ਮਿਲੇਗੀ ਜੋ ਸਾਡੀ ਸੇਵਾ ਕਰੇਗਾ ਤੇ ਜਗਦੇਵ ਨੂੰ ਅਸੀਂ ਆਪਣਾ ਵਾਰਸ ਬਣਾਇਆ। ਇਹ ਗੱਲ ਸੁਣ ਕੇ ਦੋਵੇਂ ਭਰਾ ਭੜਕ ਉੱਠੇ ਤੇ ਕਹਿੰਦੇ, ਮੰਮੀ, ਤੂੰ ਆਪਣੇ ਪੁੱਤਾਂ ਨੂੰ ਛੱਡ ਕੇ ਬੇਗਾਨਿਆਂ ਦੇ ਨਾਂ ਜ਼ਮੀਨ ਕਰ ਰਹੀ ਐਂ, ਸ਼ਰਮ ਨਹੀਂ ਆਉਂਦੀ? ਚਤਿਨ ਕੌਰ ਗੁਰਵਿੰਦਰ ਤੇ ਜਸਕਰਨ ਦੇ ਸੋਟੀ ਮਾਰਦੇ ਹੋਏ ਕਹਿੰਦੀ ਹੈ, ਸ਼ਰਮ ਆਉਂਦੀ ਹੈ ਮੈਨੂੰ ਤੁਹਾਨੂੰ ਆਪਣਾ ਪੁੱਤ ਕਹਿੰਦੇ ਹੋਏ। ਦੁੱਖ ਦੇ ਸਮੇਂ ਤਾਂ ਆਪਣੇ ਮਾਂ-ਬਾਪ ਦੇ ਤੁਹਾਡੇ ਵਿੱਚੋਂ ਕੋਈ ਕੰਮ ਨਹੀਂ ਆਇਆ। ਜਗਦੇਵ ਹੀ ਹੈ ਜਿਸਨੇ ਜੋ ਇੱਕ ਪੁੱਤ ਦਾ ਫਰਜ਼ ਪੂਰਾ ਕੀਤਾ ਹੈ ਤੇ ਹੁਣ ਵੀ ਸਾਡੀ ਪੂਰੀ ਸੇਵਾ ਕਰਦਾ ਹੈ। ਸਾਰਾ ਘਰ ਸੰਭਾਲਦਾ, ਸਾਨੂੰ ਰੋਟੀ ਬਣਾ ਕੇ ਦਿੰਦਾ, ਘਰ ਦੀ ਸਾਫ਼-ਸਫਾਈ ਕਰਦਾ, ਮੱਝਾਂ ਗਾਵਾਂ ਨੂੰ ਚਾਰਾ ਪਾਉਂਦਾ ਹੈ, ਦਵਾਈ ਦਵਾ ਕੇ ਲਿਆਉਂਦਾ ਹੈ। ਫਿਰ ਅਸੀਂ ਵੀ ਉਸ ਲਈ ਮਾਂ-ਬਾਪ ਦੇ ਫਰਜ਼ ਨਿਭਾਵਾਂਗੇ। ਚਤਿਨ ਕੌਰ ਦੇ ਇਸ ਰੂਪ ਨੂੰ ਦੇਖ ਕੇ ਉਸਦੇ ਪੁੱਤ ਤੇ ਨੂੰਹਾਂ ਹੈਰਾਨ ਹੋ ਗਏ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਸੀ, ਪਰ ਇਹ ਉਮੀਦ ਨਹੀਂ ਸੀ ਕਿ ਉਹਨਾਂ ਦੀ ਮਾਂ ਉਹਨਾਂ ਨਾਲ ਕਦੇ ਇਸ ਤਰ੍ਹਾਂ ਦਾ ਵੀ ਕਰ ਸਕਦੀ ਹੈ। ਹੁਣ ਹਨੇਰਾ ਹੋ ਗਿਆ ਸੀ। ਉਹਨਾਂ ਕੋਲ ਪਿੰਡ ਵਿੱਚ ਰੁਕਣ ਲਈ ਕੋਈ ਹੋਰ ਜਗ੍ਹਾ ਨਹੀਂ ਸੀ। ਮਾਂ ਨੂੰ ਕਹਿਣ ਲੱਗੇ, ਮੰਮੀ, ਰਾਤ ਹੋ ਗਈ ਹੈ ਤੇ ਹੁਣ ਅਸੀਂ ਕਿੱਥੇ ਰਹਾਂਗੇ, ਸਾਨੂੰ ਘਰ ਆਉਣ ਦੇ। ਤਾਂ ਚਤਿਨ ਕੌਰ ਉਹਨਾਂ ਨੂੰ ਕਹਿੰਦੀ ਹੈ, ਬਾਹਰ ਮੱਝਾਂ ਵਾਲੇ ਕਮਰੇ ਵਿੱਚ ਪੈ ਜਾਓ। ਉਹਨਾਂ ਕੋਲ ਹੀ ਆਪਣੇ ਪੈਣ ਦਾ ਇੰਤਜ਼ਾਮ ਕਰ ਲਵੋ। ਮੰਜੇ ਬਾਹਰ ਪਏ ਨੇ, ਪਰ ਮੇਰੇ ਘਰ ਵਿੱਚ ਆਉਣ ਦੀ ਜ਼ਰੂਰਤ ਨਹੀਂ। ਦੋਨੇ ਭਰਾ ਆਪਣੇ ਪਰਿਵਾਰਾਂ ਨੂੰ ਲੈ ਕੇ ਸਾਰੀ ਰਾਤ ਮੱਝਾਂ ਵਾਲੇ ਛੱਤੜੇ ਵਿੱਚ ਪੈ ਗਏ। ਅਗਲੇ ਦਿਨ ਸਵੇਰ ਹੁੰਦੇ ਹੀ ਆਪਣੀਆਂ-ਆਪਣੀਆਂ ਪਤਨੀਆਂ ਨੂੰ ਲੈ ਕੇ ਸ਼ਹਿਰ ਵਾਪਸ ਚਲੇ ਗਏ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਮਾਂ-ਬਾਪ ਆਪਣੇ ਬੱਚਿਆਂ ਲਈ ਬਹੁਤ ਕੁਝ ਕਰਦੇ ਨੇ, ਪਰ ਬੱਚੇ ਵੱਡੇ ਹੋ ਕੇ ਆਪਣੇ ਮਾਪਿਆਂ ਨੂੰ ਭੁੱਲ ਜਾਂਦੇ ਨੇ।
ਤੇ ਉਹਨਾਂ ਦੀ ਕਦਰ ਨਹੀਂ ਕਰਦੇ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੇ ਮਾਂ-ਬਾਪ ਨੂੰ ਪਿਆਰ ਕਰੀਏ ਤੇ ਉਹ ਸਾਡੇ ਤੋਂ ਸਿਰਫ ਪਿਆਰ ਹੀ ਭਾਲਦੇ ਨੇ, ਜ਼ਮੀਨ ਜਾਇਦਾਦ ਨਹੀਂ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਤੇ ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।